Hallelujah. Thank you, Jesus. Thank you, Jesus. Thank you, Jesus. ਧੰਨਵਾਦ ਯੀਸ਼ੂ, ਧੰਨਵਾਦ, ਧੰਨਵਾਦ, ਧੰਨਵਾਦ ਸਾਮਰਥੀ ਪਰਮੇਸ਼ਰ। ਅਬਰਾਹਮ, ਇਸਾਕ, ਯਾਕੂਬ, ਹੰਨਾ, ਹਨੋਕ ਔਰ ਦਾਊਦ ਦੇ ਖੁਦਾਵੰਦ, ਸਾਮਰਥੀ ਪਰਮੇਸ਼ਰ, ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਝੁਕ ਜਾਂਦੇ ਹਾਂ ਖੁਦਾਵੰਦ। ਤੇਰੀ ਮਹਿਮਾ, ਤੇਰੀ ਤਾਰੀਫ ਕਰਦੇ ਹਾਂ ਸਰਬ ਸ਼ਕਤੀਮਾਨ ਪਰਮੇਸ਼ਰ, ਕਿਉਂਕਿ ਤੂੰ ਇਕੱਲਾ ਹੀ ਮਹਿਮਾ, ਵਡਿਆਈ, ਉਸਤਤ ਦੇ ਯੋਗ ਪਰਮੇਸ਼ਰ ਹੈ ਖੁਦਾਵੰਦ। ਤੇਰੀ ਵਡਿਆਈ ਕਰਦੇ, ਤੇਰੀ ਮਹਿਮਾ ਕਰਦੇ ਖੁਦਾਵੰਦ, ਤੇਰਾ ਹੀ ਸ਼ੁਕਰ ਔਰ ਤੇਰਾ ਹੀ ਧੰਨਵਾਦ ਕਰਦੇ ਹਾਂ ਖੁਦਾਵੰਦ। ਤੇਰੇ ਵਚਨ ਦੇ ਵਿੱਚ ਲਿਖਿਆ, ਹਰ ਹਾਲਾਤ ਵਿੱਚ ਖੁਦਾਵੰਦ ਤੇਰਾ ਧੰਨਵਾਦ ਕਰਦੇ ਰਹੀਏ ਪਰਮੇਸ਼ਰ। ਇਸੇ ਲਈ ਪਰਮੇਸ਼ਰ, ਮੈਂ ਆਪਣੇ ਸਾਰੇ ਹਾਲਾਤਾਂ ਨੂੰ ਪਿੱਛੇ ਛੱਡਦਿਆਂ ਹੋਇਆਂ ਪਰਮੇਸ਼ਰ ਖੁਦਾਵੰਦ, ਮੇਰਾ ਦਿਲ, ਦਿਮਾਗ, ਹਾਲਾਤ, ਰਿਸ਼ਤੇ, ਨਾਤੇ, ਡੈਵਲ ਮੈਨੂੰ ਕੀ ਕਹਿ ਰਿਹਾ, ਮੈਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦਾ। ਮੈਂ ਅੰਮ੍ਰਿਤ ਵੇਲੇ ਤਿਆਰੀ ਕਰਕੇ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆ ਧੰਨਵਾਦ ਔਰ ਸ਼ੁਕਰਗੁਜ਼ਾਰੀ ਦੇ ਨਾਲ। ਸੋ ਜਿੰਨੇ ਜਨ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕਿਆ, ਤੁਹਾਡਾ ਸਭਨਾਂ ਦਾ ਸਵਾਗਤ ਹੈ। ਇਸੇ ਤਰ੍ਹਾਂ ਇਸ ਪ੍ਰਾਰਥਨਾ ਨਾਲ ਜੁੜੇ ਰਹਿਣਾ, ਪਰਮੇਸ਼ਰ ਦੀ ਪ੍ਰੈਜ਼ੈਂਸ ਦੇ ਅੱਗੇ ਆਪਣੇ ਆਪ ਨੂੰ ਖਾਲੀ ਕਰਨਾ, ਪਵਿੱਤਰ ਆਤਮਾ ਦਾ ਸਵਾਗਤ ਕਰਨਾ ਸ਼ੁਰੂ ਕਰੋ। ਪਰਮੇਸ਼ਰ ਦੇ ਸਾਰੇ ਭਲੇ ਕੰਮਾਂ ਨੂੰ ਜੋ ਪਿਛਲੇ ਸਮੇਂ ਵਿੱਚ ਉਹਨੇ ਤੁਹਾਡੇ ਨਾਲ ਕੀਤੇ, ਉਹਦੀ ਇੱਕ ਇੱਕ ਭਲਾਈ ਨੂੰ ਯਾਦ ਕਰਦਿਆਂ ਉਹਦਾ ਧੰਨਵਾਦ ਕਰਨਾ ਸ਼ੁਰੂ ਕਰੋ। ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਨੀ, ਦਿਲ, ਦਿਮਾਗ, ਹਾਲਾਤ, ਰਿਸ਼ਤੇ, ਨਾਤੇ, ਡੈਵਲ ਤੁਹਾਨੂੰ ਕੀ ਕਹਿ ਰਿਹਾ ਵਾ। ਤੁਸੀਂ ਸੁੱਖ ਵਿੱਚ ਆ, ਦੁੱਖ ਵਿੱਚ ਆ, ਗਰੀਬੀ ਵਿੱਚ ਆ, ਅਮੀਰੀ ਵਿੱਚ ਆ, ਚੰਗਿਆਈ ਵਿੱਚ ਆ, ਬਿਮਾਰੀ ਵਿੱਚ ਆ, ਤੁਸੀਂ ਕਿਹੜੇ ਵੀ ਹਾਲਾਤਾਂ ਵਿੱਚ ਆ, ਕਿਸੇ ਚੀਜ਼ ਦੀ ਪਰਵਾਹ ਨਾ ਕਰੋ, ਕਿਉਂਕਿ ਜਿਹੜਾ ਜੀਵਿਤ ਪਰਮੇਸ਼ਰ ਆ ਅੱਜ ਸਾਡੇ ਵਿੱਚ ਆ, ਉਹ ਤੁਹਾਨੂੰ ਸ਼ਿਫਾ ਦੇਣ ਦੀ ਸਾਮਰਥ ਰੱਖਦਾ, ਤੁਹਾਨੂੰ ਚੰਗਾ ਕਰਨ ਦੀ ਸਾਮਰਥ ਰੱਖਦਾ, ਉਹ ਤੁਹਾਨੂੰ ਆਜ਼ਾਦ ਕਰਨ ਦੀ ਸਾਮਰਥ ਰੱਖਦਾ, ਉਹ ਤੁਹਾਡੇ ਹਾਲਾਤਾਂ ਨੂੰ ਬਦਲਣ ਦੀ ਸਾਮਰਥ ਰੱਖਦਾ, ਉਹ ਤੁਹਾਨੂੰ ਰੂੜੀ ਤੋਂ ਚੱਕ ਕੇ ਪਤਵੰਤਾ ਵਿੱਚ ਬਿਠਾਉਣ ਦੀ ਸਾਮਰਥ ਰੱਖਦਾ, ਉਹ ਤੁਹਾਨੂੰ ਹਰੇ ਹਰੇ ਘਾਹ ਦੀਆਂ ਜੂਹਾਂ ਵਿੱਚ ਲੈ ਕੇ ਜਾਣ ਦੀ ਸਾਮਰਥ ਰੱਖਦਾ, ਤੁਹਾਨੂੰ ਸੁਖਦਾਇਕ ਪਾਣੀਆਂ ਕੋਲ ਲੈ ਕੇ ਜਾਣ ਦੀ ਸਾਮਰਥ ਰੱਖਦਾ, ਉਹ ਤੁਹਾਨੂੰ ਉੱਚਾ ਕਰਨ ਦੀ ਸਾਮਰਥ ਰੱਖਦਾ, ਉਹ ਤੁਹਾਡੇ ਹੱਥਾਂ ਨੂੰ ਯੁੱਧ ਕਰਨਾ ਸਿਖਾਉਣ ਵਾਲਾ ਪਰਮੇਸ਼ਰ ਆ, ਤੁਹਾਡੇ ਹੀ ਪੈਰਾਂ ਨੂੰ ਹਿਰਨੀ ਦੇ ਪੈਰਾਂ ਜਿਹਾ ਬਣਾਉਣ ਵਾਲਾ ਪਰਮੇਸ਼ਰ ਆ, ਤੁਹਾਡੇ ਵਿਰੋਧੀਆਂ ਦੇ ਸਨਮੁਖ ਤੁਹਾਡੇ ਲਈ ਮੇਜ਼ ਸਜਾਉਣ ਵਾਲਾ ਪਰਮੇਸ਼ਰ ਆ। ਸੋ ਆਪਣੇ ਹੋਠਾਂ ਨੂੰ ਖੋਲੋ, ਆਨੰਦਿਤ ਹੁੰਦਿਆਂ, ਤਾਰੀਫ ਕਰਦਿਆਂ ਹਾਂ, ਪਵਿੱਤਰ ਆਤਮਾ ਦਾ ਸਵਾਗਤ ਕਰਦਿਆਂ ਹਾਂ। ਕਹੋ ਕਿ ਪਵਿੱਤਰ ਆਤਮਾ, ਅਸੀਂ ਤੇਰਾ ਸਵਾਗਤ ਕਰਦੇ ਹਾਂ। ਇਸ ਅੰਮ੍ਰਿਤ ਵੇਲੇ ਤਿਆਰੀ ਕਰਕੇ ਖੁਦਾਵੰਦ ਅਸੀਂ ਤੇਰੀ ਉਡੀਕ ਦੇ ਵਿੱਚ ਹਾਂ। ਧੰਨਵਾਦ ਔਰ ਸ਼ੁਕਰਗੁਜ਼ਾਰੀ ਦੇ ਨਾਲ ਖੁਦਾਵੰਦ ਤੇਰੇ ਹਰ ਇੱਕੋ ਭਲੇ ਕੰਮ ਨੂੰ ਅਸੀਂ ਯਾਦ ਕਰਦੇ ਹਾਂ। Thank you Jesus, thank you Jesus, thank you Jesus, thank you Jesus. ਰੇਬੋਰੋ ਸ਼ੇਕੇ ਤੇ ਨੇਲੇ ਰੇਬੋਰੋ ਸ਼ੇਕੇ ਤੇ ਨੇਲੇ ਰੇਬੇਰੇ ਸ਼ੇਕੇ ਤੇ ਨੇਲੇ ਰੇਬੇਰੇ ਰਾਖਾ ਥਾਨਾ ਲਾ ਰਾਬਾਰਾ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਕਹੋ ਕਿ ਪਵਿੱਤਰ ਆਤਮਾ, ਅੱਜ ਮੈਨੂੰ ਛੂ ਲਓ। ਪਵਿੱਤਰ ਆਤਮਾ, ਅੱਜ ਮੇਰੇ ਹੋਠਾਂ ਨੂੰ ਛੂ ਲਓ, ਮੇਰੀ ਜ਼ੁਬਾਨ ਨੂੰ ਮਸਹ ਕਰ ਦਿਓ ਪਰਮੇਸ਼ਰ। ਮੈਨੂੰ ਆਪਣੇ ਦਾਨਾਂ ਵਰਦਾਨਾਂ ਦੇ ਨਾਲ ਭਰ ਦਿਓ ਪਰਮੇਸ਼ਰ। ਮੈਨੂੰ ਆਪਣੀ ਸੇਵਾ ਦੇ ਲਈ ਪਰਮੇਸ਼ਰ ਚੁਣ ਲਓ ਖੁਦਾਵੰਦ। ਮੈਂ ਤੁਹਾਡੀ ਬੁਲਾਵਟ ਦੇ ਵਿੱਚ ਬਣ ਜਾਵਾਂ ਖੁਦਾਵੰਦ। ਮੈਨੂੰ ਐਸੀ ਬੁੱਧੀ, ਮੈਨੂੰ ਐਸਾ ਗਿਆਨ ਦੇ ਪਰਮੇਸ਼ਰ, ਮੈਨੂੰ ਆਗਿਆਕਾਰ ਬਣਾ ਪਰਮੇਸ਼ਰ। ਖੁਦਾਵੰਦ ਯਹੋਵਾ, ਮੈਂ ਅਧੀਨ ਹੋ ਕੇ, ਹੰਬਲ ਹੋ ਕੇ ਤੇਰੇ ਕੰਮਾਂ ਨੂੰ ਕਰ ਸਕਾਂ, ਮੈਂ ਤੇਰੇ ਨਾਮ ਨੂੰ ਉੱਚਾ ਕਰ ਸਕਾਂ, ਮੈਂ ਤੇਰੇ ਨਾਮ ਦੀ ਸਤੁਤੀ ਕਰ ਸਕਾਂ ਪਰਮੇਸ਼ਰ, ਮੈਂ ਤੇਰੀਆਂ ਬਹੁਤ ਸਾਰੀਆਂ ਰੂਹਾਂ ਨੂੰ ਬਚਾ ਸਕਾਂ ਪਰਮੇਸ਼ਰ। ਕਹੋ ਕਿ ਖੁਦਾਵੰਦ, ਮੈਨੂੰ ਇੱਕ ਗ੍ਰੇਸ ਦੇ, ਹਰ ਡਿਸਗ੍ਰੇਸ ਮੇਰੀ ਲਾਈਫ ਤੋਂ ਦੂਰ ਕਰ ਦੇ ਪਰਮੇਸ਼ਰ। ਮੈਨੂੰ ਗਲੋਰੀ ਦੇ ਨਾਲ ਭਰ ਦੇ, ਆਪਣੀ ਮਹਿਮਾ ਦੇ ਨਾਲ ਭਰ ਦੇ ਖੁਦਾਵੰਦ, ਕਿਉਂਕਿ ਮੈਂ ਤੇਰੇ ਤੇ ਵਿਸ਼ਵਾਸ ਕਰਦਾ, ਤੂੰ ਮੇਰਾ ਮੁਕਤੀ ਦਾਤਾ, ਤੂੰ ਮੇਰਾ ਉਧਾਰ ਕਰਤਾ ਪਰਮੇਸ਼ਰ। ਤੇਰੇ ਖੁਦਾਵੰਦ ਲਹੂ ਦੇ ਦੁਆਰਾ ਪਰਮੇਸ਼ਰ ਮੈਂ ਧੋਤਾ ਗਿਆ, ਮੈਂ ਸ਼ੁੱਧ ਕੀਤਾ ਗਿਆ, ਮੈਂ ਪਾਕ ਤੇ ਸਾਫ਼ ਕੀਤਾ ਗਿਆ ਪਰਮੇਸ਼ਰ। ਖੁਦਾਵੰਦ ਯਹੋਵਾ, ਤੂੰ ਮੈਨੂੰ ਆਪਣੇ ਹਜ਼ੂਰੋਂ ਨਾ ਤੱਕ ਤੇ ਆਪਣਾ ਪਵਿੱਤਰ ਆਤਮਾ ਮੇਰੇ ਤੋਂ ਨਾ ਲੈ। ਆਪਣੀ ਮੁਕਤੀ ਦੀ ਖੁਸ਼ੀ ਮੈਨੂੰ ਮੋੜ ਦੇ ਔਰ ਪਰਮ, ਆਪਣੇ ਪਰਮਾਤਮਾ ਦੇ ਨਾਲ ਮੈਨੂੰ ਸੰਭਾਲ ਪਰਮੇਸ਼ਰ। ਖੁਦਾਵੰਦ ਯਹੋਵਾ ਪਰਮੇਸ਼ਰ, ਅਸੀਂ ਜਾਣਦੇ ਹਾਂ, ਕਹੋ ਕਿ ਖੁਦਾਵੰਦ, ਅਸੀਂ ਜਾਣਦੇ ਤੂੰ ਅੰਦਰਲੀ ਸੱਚਾਈ ਚਾਹੁੰਦੇ ਤੇ ਗੁਪਤ ਮਨ ਵਿੱਚ ਤੂੰ ਮੈਨੂੰ ਬੁੱਧੀ ਸਿਖਾਵੇਂਗਾ। ਜੂਫੇ ਦੇ ਨਾਲ ਮੈਨੂੰ ਪਾਕ ਕਰ ਤੇ ਮੈਂ ਸ਼ੁੱਧ ਹੋ ਜਾਵਾਂਗਾ, ਮੈਨੂੰ ਧੋ ਤਾਂ ਮੈਂ ਬਰਫ਼ ਨਾਲੋਂ ਵੀ ਚਿੱਟਾ ਹੋ ਜਾਵਾਂਗਾ। ਮੈਨੂੰ ਖੁਸ਼ੀ ਤੇ ਆਨੰਦ ਸੁਣਾ ਪਰਮੇਸ਼ਰ, ਤਾਂ ਜੋ ਹੱਡੀਆਂ ਜਿਨ੍ਹਾਂ ਨੂੰ ਤੂੰ ਤੋੜ ਦਿੱਤਾ ਉਹ ਬਾਗ ਬਾਗ ਹੋਣ ਪਰਮੇਸ਼ਰ। ਖੁਦਾਵੰਦ, ਕਹੋ ਕਿ ਮੇਰੇ ਪਾਪਾਂ ਵੱਲੋਂ ਮੂੰਹ ਫੇਰ ਲੈ ਪਰਮੇਸ਼ਰ, ਮੇਰੀਆਂ ਸਾਰੀਆਂ ਬਦੀਆਂ ਨੂੰ ਮਿਟਾ ਦੇ ਖੁਦਾਵੰਦ। ਅੱਜ ਤੂੰ ਮੇਰੇ ਉੱਤੇ ਦਇਆ ਕਰ ਦੇ ਪਰਮੇਸ਼ਰ, ਆਪਣੇ ਅਨੁਗ੍ਰਹਿ ਨੂੰ, ਆਪਣੀ ਸਾਮਰਥ ਨੂੰ ਉਂਡੇਰ ਦੇ ਪਰਮੇਸ਼ਰ, ਤਾਂ ਕਿ ਮੈਂ ਫਿਰ ਤੋਂ ਖੁਦਾਵੰਦ ਤੇਰੇ ਯੋਗੇ, ਤੇਰੇ ਲਾਇਕ ਬਣ ਸਕਾਂ ਪਰਮੇਸ਼ਰ। ਮੈਂ ਆਪਣੇ ਸਾਰੇ ਪਾਪਾਂ ਦਾ ਤੇਰੇ ਅੱਗੇ ਇਕਰਾਰ ਕਰਦਿਆਂ ਹੋਇਆਂ ਖੁਦਾਵੰਦ ਯਹੋਵਾ ਤੇਰੇ ਅੱਗੇ ਝੁਕ ਜਾਨਾ ਵਾਂ। ਪਵਿੱਤਰ ਆਤਮਾ, ਮੇਰੀ ਪ੍ਰਾਰਥਨਾ, ਜਿੰਨੇ ਜਨ ਅੱਜ ਤੇਰੀ ਪ੍ਰੈਜ਼ੈਂਸ ਦੇ ਵਿੱਚ ਖੁਦਾਵੰਦ ਆਪਣੇ ਗੁਨਾਹ, ਆਪਣੇ ਪਾਪਾਂ ਦੀ ਸ਼ਮਾ ਮੰਗ ਰਿਹਾ ਖੁਦਾਵੰਦ, ਅੱਜ ਤੇਰੀ ਦਇਆ ਇਹਨਾਂ ਨੂੰ ਘੇਰ ਲਵੇ ਜੋ ਸਦਾ ਦੀ ਆ ਪਰਮੇਸ਼ਰ। ਤੇਰਾ ਆਤਮਾ ਇਹਨਾਂ ਨੂੰ ਛੂ ਲਵੇ, ਤੇਰੇ ਪਵਿੱਤਰ ਆਤਮਾ ਦੀ ਸਾਮਰਥ ਇਹਨਾਂ ਨੂੰ ਟੱਚ ਕਰੇ, ਤੇਰੇ ਹੋਲੀ ਗੋਸਟ ਦੀ ਫਾਇਰ ਇਹਨਾਂ ਨੂੰ ਘੇਰੇ ਪਰਮੇਸ਼ਰ। ਤੇਰਾ ਆਤਮਾ ਇਹਨਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਉਤਰੇ ਪਰਮੇਸ਼ਰ। ਖੁਦਾਵੰਦ, ਅੱਜ ਤੇਰੀ ਦਇਆ ਇਹਨਾਂ ਨੂੰ ਛੂਏ ਖੁਦਾਵੰਦ। ਅੱਜ ਤੇਰੀਆਂ ਅੱਖਾਂ ਇਹਨਾਂ ਨੂੰ ਦੇਖਣ ਪਰਮੇਸ਼ਰ, ਤੇਰਾ ਜੀਵਿਤ ਹੱਥ ਅੱਜ ਇਹਨਾਂ ਨੂੰ ਛੂ ਲਵੇ ਪਰਮੇਸ਼ਰ। ਰੇਖੇ ਤੇ ਨੇਲੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਪਵਿੱਤਰ ਆਤਮਾ ਖੁਦਾਵੰਦ ਯਹੋਵਾ, ਤੇਰਾ ਲਹੂ ਜੋ ਹਾਬਲ ਦੇ ਲਹੂ ਤੋਂ ਉੱਤਮ ਗੱਲਾਂ ਨੂੰ ਬੋਲਦਾ ਯਿਸੂ ਨਾਸਰੀ, ਅੱਜ ਤੇਰਾ ਲਹੂ ਅੱਜ ਤੇਰੇ ਲੋਕਾਂ ਦੇ ਲਈ ਬੋਲੇ, ਉੱਤਮ ਗੱਲਾਂ ਦੇ ਲਈ, ਵੱਡੀਆਂ ਗਵਾਹੀਆਂ ਦੇ ਲਈ ਪਰਮੇਸ਼ਰ, ਇਹਨਾਂ ਦੀਆਂ ਚੰਗਿਆਈਆਂ ਦੇ ਲਈ, ਇਹਨਾਂ ਦੀ ਡਿਲੀਵਰੈਂਸ ਦੇ ਲਈ, ਇਹਨਾਂ ਦੀ ਬਰਕਤ ਦੇ ਲਈ ਪਰਮੇਸ਼ਰ ਤੇਰਾ ਲਹੂ ਬੋਲੇ ਸਰਵਸ਼ਕਤੀਮਾਨ ਪਰਮੇਸ਼ਰ।
ਤੇਰੀ ਕਿਰਪਾ ਭਰੀ ਨਿਗਾਹ ਇਹਨਾਂ ਦੇ ਉੱਤੇ ਆਵੇ, ਤੇਰੀ ਸਾਮਰਥ ਇਹਨਾਂ ਨੂੰ ਟੱਚ ਕਰੇ, ਤੇਰਾ ਮਸਹ ਇਹਨਾਂ ਨੂੰ ਛੂ ਲਵੇ, ਤੇਰਾ ਗ੍ਰੇਸ ਇਹਨਾਂ ਦੀਆਂ ਜ਼ਿੰਦਗੀਆਂ ਦੇ ਉੱਤੇ ਕਾਰਿਆ ਕਰੇ ਪਰਮੇਸ਼ਰ। ਖੁਦਾਵੰਦ, ਇਹਨਾਂ ਨੂੰ ਭਰਪੂਰ ਕਰ ਆਪਣੀ ਆਤਮਾ, ਆਪਣੀ ਬੁੱਧੀ ਦੇ ਨਾਲ ਪਰਮੇਸ਼ਰ। ਔਰ ਅੱਜ ਉਸੇ ਬੁੱਧੀ ਦੇ ਨਾਲ ਜਦ ਤੇਰੇ ਵਚਨ ਨੂੰ ਪੜਨ ਸੁਣਨ ਪਰਮੇਸ਼ਰ, ਇਹਨਾਂ ਦੀਆਂ ਜ਼ਿੰਦਗੀਆਂ 'ਚੋਂ ਵਚਨ ਸੌ ਗੁਣਾ ਫਲ ਲੈ ਕੇ ਆਵੇ ਪਰਮੇਸ਼ਰ। ਸੋ ਪ੍ਰਾਰਥਨਾ ਕਰਦੇ ਹਾਂ ਕਿ ਖੁਦਾਵੰਦ, ਅੱਜ ਦਾ ਤੇਰਾ ਵਚਨ ਮੈਨੂੰ ਬੁੱਧੀਮਾਨ ਬਣਾਵੇ, ਮੇਰੀ ਮੂਰਖਤਾਈ ਨੂੰ ਦੂਰ ਕਰੇ, ਮੈਨੂੰ ਤੇਰੇ ਯੋଗ୍य, ਤੇਰੇ ਲਾਇਕ ਬਣਾਵੇ ਪਰਮੇਸ਼ਰ। ਖੁਦਾਵੰਦ ਯਹੋਵਾ, ਅੱਜ ਦਾ ਤੇਰਾ ਵਚਨ ਪਰਮੇਸ਼ਰ ਮੇਰੀ ਸੁੱਕੀ ਜ਼ਮੀਨ, ਬੰਜਰ ਧਰਤੀ ਨੂੰ ਪਰਮੇਸ਼ਰ ਖੁਦਾਵੰਦ ਹਰਿਆ ਤੇ ਭਰਿਆ ਕਰੇ ਪਰਮੇਸ਼ਰ। ਅੱਜ ਮੇਰੇ ਨਾਲ ਤੂੰ ਗੱਲ ਕਰ, ਕਹੋ ਕਿ ਖੁਦਾਵੰਦ, ਅੱਜ ਦਾ ਤੇਰਾ ਵਚਨ ਮੇਰੇ ਨਾਲ ਬੋਲੇ ਪਰਮੇਸ਼ਰ, ਮੇਰੇ ਨਾਲ ਗੱਲ ਕਰੇ, ਮੇਰੇ ਸਾਰੇ ਕੰਫਿਊਜ਼ਨ ਦੂਰ ਕਰੇ, ਮੈਨੂੰ ਤੇਰੇ ਯੋଗ୍य, ਤੇਰੇ ਲਾਇਕ ਬਣਾਵੇ ਪਰਮੇਸ਼ਰ ਖੁਦਾਵੰਦ। ਲਾਰਡ, ਮੇਰੀ ਪ੍ਰਾਰਥਨਾ ਵਾ ਖੁਦਾਵੰਦ, ਅੱਜ ਇੱਕ ਇੱਕ ਜਨ ਜੋ ਡਿੱਗਾ ਹੈ, ਜੋ ਟੁੱਟਾ ਹੈ, ਜੋ ਉਦਾਸ ਹੈ, ਨਿਰਾਸ਼ ਹੈ ਪਰਮੇਸ਼ਰ, ਅੱਜ ਤੇਰਾ ਵਚਨ ਉਹਨਾਂ ਨੂੰ ਉੱਚਾ ਕਰੇ ਪਰਮੇਸ਼ਰ। ਆਨੰਦ ਦੇ ਵਿੱਚੋਂ ਖੁਦਾਵੰਦ ਉਹਨਾਂ ਦੇ ਸੋਗ ਬਦਲ ਦੇਵੇ, ਕਿਉਂਕਿ ਤੇਰੇ ਵਚਨ 'ਚ ਲਿਖਿਆ, ਰੋਣਾ ਰਾਤ ਨੂੰ ਟਿਕੇਗਾ ਪਰ ਸਵੇਰ ਜੈ ਜੈਕਾਰ ਹੋਵੇਗੀ ਪਰਮੇਸ਼ਰ। ਅੱਜ ਜੈ ਜੈਕਾਰ ਦੇ ਨਾਲ, ਧੰਨਵਾਦ ਦੇ ਨਾਲ, ਸ਼ੁਕਰਗੁਜ਼ਾਰੀ ਦੇ ਨਾਲ, ਤੇਰੇ ਵਚਨ ਦੇ ਨਾਲ ਭਰ ਕੇ ਪਰਮੇਸ਼ਰ ਧੰਨਵਾਦ ਦੇ ਬਲੀਦਾਨ ਤੈਨੂੰ ਚੜਾਉਣ, ਅਤ ਮਹਾਨ ਸਤ ਸ਼ਕਤੀਮਾਨ ਪਰਮੇਸ਼ਰ। ਖੁਦਾਵੰਦ, ਅੱਜ ਦਾ ਵਚਨ ਇਹਨਾਂ ਦੀਆਂ ਜ਼ਿੰਦਗੀਆਂ 'ਚ ਸੌ ਗੁਣਾ ਫਲ ਲੈ ਕੇ ਆਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਆਮੀਨ। ਸ਼ਕਤੀਮਾਨ ਪਰਮੇਸ਼ਰ ਯਹੋਵਾ ਬੋਲਿਆ ਹੈ ਅਤੇ ਉਸ ਨੇ ਸੂਰਜ ਦੇ ਚੜ੍ਹਦੇ ਤੋਂ ਉਹਦੇ ਲਹਿੰਦੇ ਤਿੱਕਰ ਧਰਤੀ ਨੂੰ ਸੱਦਿਆ ਹੈ। ਸਯੂਨ ਵਿੱਚੋਂ ਜਿਹੜਾ ਸੁਹੱਪਣ ਦਾ ਪੂਰਾ ਹੈ, ਪਰਮੇਸ਼ਰ ਚਮਕਿਆ। ਸਾਡਾ ਪਰਮੇਸ਼ਰ ਆਵੇ ਅਤੇ ਚੁੱਪ ਨਾ ਰਹੇ। ਅੱਗ ਉਹਦੇ ਅੱਗੇ ਅੱਗੇ ਭਸਮ ਕਰਦੀ ਹੈ ਅਤੇ ਉਹਦੇ ਆਲੇ ਦੁਆਲੇ ਹਨੇਰੀ ਜ਼ੋਰ ਨਾਲ ਵਗਦੀ ਹੈ। ਉਹ ਆਕਾਸ਼ ਨੂੰ ਉਤਾਂਹ ਪੁਕਾਰਦਾ ਹੈ ਅਤੇ ਧਰਤੀ ਨੂੰ ਵੀ, ਭਈ ਉਹ ਆਪਣੀ ਪਰਜਾ ਦਾ ਨਿਆਂ ਕਰੇ। ਮੇਰੇ ਸੰਤਾਂ ਨੂੰ ਮੇਰੇ ਕੋਲ ਇਕੱਠਿਆ ਕਰੋ, ਜਿਨ੍ਹਾਂ ਮੇਰੇ ਨਾਲ ਬਲੀਦਾਨ ਦੇ ਰਾਹੀਂ ਨੇਮ ਬੰਨ੍ਹਿਆ ਹੈ। ਸਵਰਗ ਉਹਦੇ ਧਰਮ ਦਾ ਪ੍ਰਚਾਰ ਕਰਦੇ ਹਨ, ਕਿਉਂ ਜੋ ਪਰਮੇਸ਼ਰ ਆਪ ਹੀ ਨਿਆਂਈ ਹੈ। ਹੇ ਮੇਰੀ ਪਰਜਾ, ਸੁਣ ਅਤੇ ਮੈਂ ਬੋਲਾਂਗਾ। ਹੇ ਇਜ਼ਰਾਈਲ, ਮੈਂ ਤੇਰੇ ਉੱਤੇ ਸਾਖੀ ਦਿਆਂਗਾ। ਪਰਮੇਸ਼ਵਰ ਤੇਰਾ ਪਰਮੇਸ਼ਵਰ ਮੈਂ ਹੀ ਹਾਂ। ਮੈਂ ਤੇਰੇ ਬਲੀਦਾਨਾਂ ਦੇ ਕਾਰਨ ਤੈਨੂੰ ਨਹੀਂ ਝਿੜਕਾਂਗਾ ਅਤੇ ਤੇਰੀਆਂ ਹੋਮ ਬਲੀਆਂ ਹਰ ਵੇਲੇ ਮੇਰੇ ਸਾਹਮਣੇ ਹਨ। ਮੈਂ ਨਾ ਤੇਰੇ ਘਰ ਤੋਂ ਬਲਦ, ਨਾ ਤੇਰੇ ਵਾੜਿਆਂ ਤੋਂ ਬੱਕਰੇ ਲਵਾਂਗਾ, ਕਿਉਂ ਜੋ ਜੰਗਲ ਦੇ ਸਾਰੇ ਦਰਿੰਦੇ ਮੇਰੇ ਹਨ, ਨਾਲੇ ਹਜ਼ਾਰਾਂ ਪਹਾੜਾਂ ਦੇ ਡੰਗਰ, ਪਹਾੜਾਂ ਦੇ ਸਾਰੇ ਪੰਖੇਰੂਆਂ ਨੂੰ ਮੈਂ ਜਾਣਦਾ ਹਾਂ ਅਤੇ ਰੜ ਦੇ ਜਾਨਵਰ ਮੇਰੇ ਹਨ। ਮੈਂ ਜੇ ਭੁੱਖਾ ਹੁੰਦਾ ਤਾਂ ਤੈਨੂੰ ਆਖਦਾ, ਕਿਉਂ ਜੋ ਜਗਤ ਅਤੇ ਉਹਦੀ ਭਰਪੂਰੀ ਮੇਰੀ ਹੈ।
ਭਲਾ ਮੈਂ ਸਾਨ੍ਹਾਂ ਦਾ ਮਾਸ ਖਾਵਾਂ ਜਾਂ ਬੱਕਰਿਆਂ ਦੀ ਰਤ ਪੀਵਾਂ? ਪਰਮੇਸ਼ਰ ਨੂੰ ਧੰਨਵਾਦ ਦਾ ਹੀ ਬਲੀਦਾਨ ਚੜ੍ਹਾ ਅਤੇ ਅਤਿ ਮਹਾਨ ਦੇ ਅੱਗੇ ਆਪਣੀਆਂ ਸੁੱਖਣਾਂ ਨੂੰ ਪੂਰੀਆਂ ਕਰ। ਤਾਂ ਦੁੱਖਾਂ ਦੇ ਦਿਨ ਮੈਨੂੰ ਪੁਕਾਰ, ਮੈਂ ਤੈਨੂੰ ਛੁਡਾਵਾਂਗਾ ਅਤੇ ਤੂੰ ਮੇਰੀ ਵਡਿਆਈ ਕਰੇਂਗਾ। ਪਰ ਦੁਸ਼ਟ ਨੂੰ ਪਰਮੇਸ਼ਰ ਐਉਂ ਆਖਦਾ ਹੈ, ਤੇਰਾ ਕੀ ਹੱਕ ਹੈ ਜੋ ਮੇਰੀਆਂ ਵਿਧੀਆਂ ਨੂੰ ਸੁਣਾਵੇਂ ਅਤੇ ਤੈਂ ਕਿਉਂ ਆਪਣੇ ਮੂੰਹ ਵਿੱਚ ਮੇਰਾ ਨਾਮ ਲਿਆ ਹੋਇਆ ਹੈ? ਜਦੋਂ ਤੈਨੂੰ ਤਾੜਨਾ ਬੁਰਾ ਲੱਗਦਾ ਹੈ ਅਤੇ ਤੂੰ ਮੇਰੇ ਵਚਨਾਂ ਨੂੰ ਆਪਣੇ ਪਿੱਛੇ ਸੁੱਟਦਾ ਹੈ। ਜਦ ਤੈਂ ਚੋਰ ਨੂੰ ਡਿੱਠਾ ਤਾਂ ਤੂੰ ਉਹਦੇ ਨਾਲ ਰਲ ਗਿਆ ਅਤੇ ਵਿਭਚਾਰੀਆਂ ਦਾ ਸਾਂਝੀ ਹੋਇਆ। ਤੈਂ ਆਪਣੇ ਮੂੰਹ ਨੂੰ ਬੁਰਾਈ ਲਈ ਖੋਲ੍ਹਿਆ ਹੈ ਅਤੇ ਤੇਰੀ ਰਸਨਾ ਧੋਖਾ ਘੜਦੀ ਹੈ। ਤੂੰ ਬਹਿ ਕੇ ਆਪਣੇ ਭਰਾ ਦੇ ਵਿਰੁੱਧ ਬੋਲਦਾ ਹੈ, ਆਪਣੇ ਸਕੇ ਭਰਾ ਦੀ ਨਿੰਦਿਆ ਕਰਦਾ ਹੈ। ਤੈਂ ਇਹ ਕੰਮ ਕੀਤੇ ਅਤੇ ਮੈਂ ਚੁੱਪ ਵੱਟ ਛੱਡੀ। ਤੈਂ ਸਮਝਿਆ ਕਿ ਪਰਮੇਸ਼ਵਰ ਵੀ ਠੀਕ ਮੇਰੇ ਵਰਗਾ ਹੈ, ਪਰ ਮੈਂ ਤੈਨੂੰ ਝਿੜਕਾਂਗਾ ਤੇ ਤੇਰੀਆਂ ਅੱਖੀਆਂ ਦੇ ਸਾਹਮਣੇ ਤੇਰਾ ਦਾਅਵਾ ਪੇਸ਼ ਕਰਾਂਗਾ। ਹੁਣ ਤੁਸੀਂ ਜਿਹੜੇ ਪਰਮੇਸ਼ਰ ਨੂੰ ਵਿਸਾਰਦੇ ਹੋ, ਇਸ ਗੱਲ ਨੂੰ ਸੋਚੋ, ਕਿਤੇ ਐ ਨਾ ਹੋਵੇ ਜੋ ਮੈਂ ਤੈਨੂੰ ਪਾੜ ਸੁੱਟਾਂ ਅਤੇ ਤੁਹਾਡਾ ਕੋਈ ਛੁਡਾਉਣ ਵਾਲਾ ਨਾ ਹੋਵੇ। ਜਿਹੜਾ ਧੰਨਵਾਦ ਦਾ ਬਲੀਦਾਨ ਚੜਾਉਂਦਾ ਹੈ, ਉਹ ਮੇਰੀ ਵਡਿਆਈ ਕਰਦਾ ਹੈ ਅਤੇ ਜਿਹੜਾ ਆਪਣੀ ਚਾਲ ਸੁਧਾਰਦਾ ਹੈ, ਮੈਂ ਉਹਨੂੰ ਪਰਮੇਸ਼ਰ ਦੀ ਮੁਕਤੀ ਵਿਖਾਵਾਂਗਾ। ਸਭ ਬੋਲੋ ਆਮੀਨ, ਆਮੀਨ। Thank you Jesus. ਸਾਮਰਥੀ ਪਰਮੇਸ਼ਰ। ਸਭ ਜਨ ਆਪਣੇ ਹੋਠਾਂ ਨੂੰ ਖੋਲ ਕੇ ਪਰਮੇਸ਼ਰ ਦਾ ਧੰਨਵਾਦ ਕਰੋ ਅੱਜ ਦੇ ਜੀਵਿਤ ਵਚਨ ਦੇ ਲਈ। ਤਾਰੀਫ ਕਰਦੇ ਹਾਂ ਸਭ ਸ਼ਕਤੀਮਾਨ ਪਰਮੇਸ਼ਰ ਦੀ, ਜੋ ਸਾਡੇ ਨਾਲ ਹਰ ਰੋਜ਼ ਗੱਲ ਕਰਦਾ ਆਪਣੇ ਵਚਨ ਦੇ ਦੁਆਰਾ, ਸਾਡੀਆਂ ਆਤਮਿਕ ਅੱਖਾਂ ਨੂੰ ਖੋਲਦਾ, ਸਾਡੇ ਮਨਾਂ ਨੂੰ ਖੋਲਦਾ, ਸਾਡੀਆਂ ਸੋਚਾਂ ਨੂੰ ਚੇਂਜ ਕਰਦਾ, ਸਾਨੂੰ ਡਿੱਗਿਆ ਹੋਇਆਂ ਨੂੰ ਖੜਾ ਕਰਦਾ। ਪਰਮੇਸ਼ਰ ਆਪਣੇ ਵਚਨ ਨੂੰ ਭੇਜ ਕੇ ਜੋ ਸਾਨੂੰ ਚੰਗਿਆ ਕਰਦਾ, ਆਉਣ ਵਾਲੀਆਂ ਸਾਰੀਆਂ ਤਬਾਹੀਆਂ ਤੋਂ ਬਚਾਉਂਦਾ। ਸੋ ਕਹੋ ਕਿ ਪਰਮੇਸ਼ਰ, ਮੈਂ ਅੱਜ ਤੇਰੇ ਵਚਨ ਤੇ ਮਨਨ ਕਰਾਂਗਾ। ਪਰਮੇਸ਼ਰ, ਮੈਂ ਤੇਰੇ ਵਚਨ ਤੇ ਧਿਆਨ ਕਰਾਂਗਾ। ਪਰਮੇਸ਼ਰ, ਮੈਂ ਤੇਰੀਆਂ ਭਲਾਈਆਂ ਨੂੰ ਦੇਖਾਂਗਾ। ਖੁਦਾਵੰਦ, ਖੁਦਾਵੰਦ, ਅੱਜ ਜੋ ਤੂੰ ਮੇਰੇ ਨਾਲ ਗੱਲ ਕਰ ਚੁੱਕਿਆ ਪਰਮੇਸ਼ਰ, ਇਹਦੇ ਲਈ ਮੈਂ ਤੇਰਾ ਧੰਨਵਾਦ ਕਰਦਾ, ਧੰਨਵਾਦ ਕਰਦੀ ਹਾਂ ਪਰਮੇਸ਼ਰ। ਅੱਜ ਜਿੰਨੇ ਜਨ ਅੱਜ ਦੇ ਇਸ ਵਚਨ ਨੂੰ ਸੁਣ ਚੁੱਕੇ, ਇਹਨਾਂ ਦੀਆਂ ਜ਼ਿੰਦਗੀਆਂ 'ਚ ਇਹ ਵਚਨ ਸੌ ਗੁਣਾ ਫਲ ਲੈ ਕੇ ਆਵੇ ਪਰਮੇਸ਼ਰ, ਔਰ ਅੱਜ ਤੇਰੀ ਬੁੱਧੀ ਇਹਨਾਂ 'ਚ ਐਂਟਰ ਕਰੇ, ਤੇਰੀ ਸਾਮਰਥ ਇਹਨਾਂ ਨੂੰ ਛੂ ਲਵੇ ਪਰਮੇਸ਼ਰ। ਅੱਜ ਦਾ ਵਚਨ ਇਹਨਾਂ ਨੂੰ ਸੇਵ ਨਾ ਛੱਡੇ ਪਰਮੇਸ਼ਰ। ਖੁਦਾਵੰਦ ਯਹੋਵਾ, ਅੱਜ ਦੇ ਵਚਨ ਦੇ ਦੁਆਰਾ ਆਪਣੇ ਜੀਵਨ ਦੇ ਉੱਤੇ ਪਰਮੇਸ਼ਰ ਮਨਨ ਕਰਨ, ਤੌਬਾ ਕਰਨ ਆਪਣੇ ਪਾਪਾਂ ਤੋਂ, ਬੁਰੇ ਕੰਮਾਂ ਨੂੰ ਛੱਡਣ ਪਰਮੇਸ਼ਰ, ਗਲਤ ਮਾਰਗਾਂ ਤੋਂ ਇਹ ਦੂਰ ਹੋ ਜਾਣ, ਗਲਤ ਲੋਕਾਂ ਤੋਂ ਇਹ ਦੂਰ ਹੋ ਜਾਣ, ਬੁਰੀਆਂ ਸੰਗਤੀਆਂ ਤੋਂ ਇਹ ਦੂਰ ਹੋ ਜਾਣ ਪਰਮੇਸ਼ਰ।
ਬੁਰਾਈ ਦੇ ਕੰਮਾਂ ਤੋਂ ਇਹ ਦੂਰ ਹੋ ਜਾਣ, ਦੁਸ਼ਟ ਆਤਮਾ ਤੋਂ ਅੱਜ ਇਹ ਆਜ਼ਾਦ ਹੋ ਜਾਣ ਪਰਮੇਸ਼ਰ, ਆਪਣੇ ਰੋਗਾਂ ਤੋਂ ਇਹ ਚੰਗੇ ਹੋ ਜਾਣ ਪਰਮੇਸ਼ਰ। ਤੇਰੀ ਸਾਮਰਥ ਇਹਨਾਂ ਨੂੰ ਘੇਰੇ ਖੁਦਾਵੰਦ। ਅੱਜ ਤੇਰਾ ਮਸਹ ਇਹਨਾਂ ਤੇ ਉਤਰੇ ਪਰਮੇਸ਼ਰ। ਅੱਜ ਆਪਣੇ ਵਚਨ ਨੂੰ ਭੇਜ ਕੇ ਤੂੰ ਇਹਨਾਂ ਨੂੰ ਚੰਗਾ ਕਰ ਚੁੱਕਿਆ ਪਰਮੇਸ਼ਰ। ਅੱਜ ਤੂੰ ਆਪਣੇ ਲੋਕਾਂ ਨੂੰ ਛੂ ਲੈ ਸਾਮਰਥੀ ਪਰਮੇਸ਼ਰ। ਖੁਦਾਵੰਦ ਯਹੋਵਾ ਸਾਮਰਥੀ ਪਵਿੱਤਰ ਪਰਮੇਸ਼ਰ, ਅੱਜ ਤੇਰੀ ਅੱਗ ਜੋ ਤੇਰੇ ਅੱਗੇ ਅੱਗੇ ਚੱਲਦੀ ਪਰਮੇਸ਼ਰ, ਅੱਜ ਉਹੀ ਅੱਗ ਤੇਰੇ ਲੋਕਾਂ ਦੇ ਅੱਗੇ ਅੱਗੇ ਚੱਲੇ। ਔਰ ਖੁਦਾਵੰਦ ਮੇਰੀ ਪ੍ਰਾਰਥਨਾ, ਤੇਰੀ ਸਵਰਗੀ ਪਵਿੱਤਰ ਅਗਨੀ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ ਤੇ ਉਤਰੇ, ਬੰਧਨ ਤੋੜੇ ਪਰਮੇਸ਼ਰ, ਕਰਜ਼ ਤੋੜੇ ਪਰਮੇਸ਼ਰ, ਸਾਰੇ ਸ਼ਾਪ ਤੋੜੇ ਯਿਸੂ ਦੇ ਨਾਮ ਦੇ ਵਿੱਚ ਯਹੋਵਾ ਪਰਮੇਸ਼ਰ। ਔਰ ਖੁਦਾਵੰਦ ਤੇਰੀ ਭਸਮ ਕਰਨ ਵਾਲੀ ਅੱਗ ਖੁਦਾਵੰਦ ਸ਼ੈਤਾਨ ਦੀਆਂ ਸਾਰੀਆਂ ਯੋਜਨਾਵਾਂ ਇਹਨਾਂ ਦੀ ਲਾਈਫ ਤੋਂ ਭਸਮ ਕਰੇ ਪਰਮੇਸ਼ਰ। ਅੱਜ ਵੈਰੀ ਦੇ ਸਾਰੇ ਹਥਿਆਰ ਪਰਮੇਸ਼ਰ ਤੇਰੀ ਪਵਿੱਤਰ ਅਗਨੀ ਦੇ ਦੁਆਰਾ ਭਸਮ ਕੀਤੇ ਜਾਣ, ਸਾਰੇ ਸ਼ੈਤਾਨੀ ਮਾਰਗ ਭਸਮ ਕੀਤੇ ਜਾਣ, ਸਾਰੇ ਸ਼ੈਤਾਨੀ ਰੋਗ ਭਸਮ ਕੀਤੇ ਜਾਣ। ਅੱਜ ਉਹ ਸਾਰੇ ਸ਼ੈਤਾਨੀ ਚੀਜ਼ਾਂ ਜੋ ਇਹਨਾਂ ਦੇ ਨਾਲ ਜੁੜੀਆਂ ਯਹੋਵਾ ਪਰਮੇਸ਼ਰ, ਅੱਜ ਤੇਰੀ ਪਵਿੱਤਰ ਅਗਨੀ ਦੇ ਦੁਆਰਾ ਉਹ ਨਾਸ਼ ਕੀਤੀਆਂ ਜਾਣ। ਖੁਦਾਵੰਦ ਪਵਿੱਤਰ ਆਤਮਾ ਅੱਜ ਤੇਰੀ ਫਾਇਰ ਉਤਰੇ ਇੱਕ ਇੱਕ ਜਨ ਦੇ ਉੱਤੇ, ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਜਿੰਨੀਆਂ ਦੁਸ਼ਟ ਆਤਮਾਵਾਂ ਪਰਮੇਸ਼ਰ ਇਹਨਾਂ ਨੂੰ ਧੰਨਵਾਦ ਦੇ ਬਲੀਦਾਨ ਚੜਾਉਣ ਤੋਂ ਰੋਕਦੀਆਂ ਪਰਮੇਸ਼ਰ, ਅੱਜ ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਖੁਦਾਵੰਦ ਯਹੋਵਾ ਤੇਰੀ ਅੱਗ ਉਤਰੇ, ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਪਰਮੇਸ਼ਰ। ਜਿੰਨੀਆਂ ਦੁਸ਼ਟ ਆਤਮਾ ਇਹਨਾਂ ਨੂੰ ਪਾਪ ਦੇ ਵਿੱਚ ਫਸਾਉਂਦੀਆਂ ਪਰਮੇਸ਼ਰ, ਤੇਰੀ ਵੱਲ ਮੁੜਨ ਤੋਂ ਰੋਕਦੀਆਂ, ਇਹਨਾਂ ਦੇ ਮਨਾਂ ਨੂੰ ਮੋਟਾ ਕੀਤਾ ਪਰਮੇਸ਼ਰ, ਖੁਦਾਵੰਦ ਅੱਜ ਉਹ ਸਭ ਦੁਸ਼ਟ ਆਤਮਾ ਦੇ ਉੱਤੇ ਜੋ ਇਹਨਾਂ ਦੇ ਘਰਾਂ ਪਰਿਵਾਰਾਂ 'ਚ, ਇਹਨਾਂ ਦੇ ਬੱਚਿਆਂ 'ਚ, ਇਹਨਾਂ ਦੇ ਹਸਬੈਂਡ, ਇਹਨਾਂ ਦੀ ਵਾਈਫ 'ਚ ਕੰਮ ਕਰ ਰਹੀਆਂ ਪਰਮੇਸ਼ਰ, ਅੱਜ ਉਹ ਸਭ ਦੁਸ਼ਟ ਆਤਮਾ ਦੇ ਉੱਤੇ ਖੁਦਾਵੰਦ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਹਰ ਇੱਕ ਉਹ ਵਿਅਭਚਾਰ ਦਾ ਅਟੈਕ ਜੋ ਉਹਨਾਂ ਦੇ ਜੀਵਨਾਂ ਦੇ, ਇਹਨਾਂ ਦੇ ਘਰਾਂ ਪਰਿਵਾਰਾਂ 'ਚ ਪਰਮੇਸ਼ਰ ਕੰਮ ਕਰ ਰਿਹਾ, ਅੱਜ ਹਰ ਇੱਕ ਉਹ ਵਿਅਭਚਾਰ ਦੇ ਉੱਤੇ ਪਰਮੇਸ਼ਰ ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ in the mighty name of Jesus. ਰੇ ਬੋਰੋ ਸ਼ੇਕੇ ਤੇ ਲੇ ਰੇ ਬੋਰੋ ਸ਼ੇਕੇ ਤੇ ਲੇ ਰੇ ਬੇਰੇ ਸ਼ੇਕੇ ਤੇ ਲੇ ਰੇ ਬੇਰੇ। ਖੁਦਾਵੰਦ ਮੇਰੀ ਪ੍ਰਾਰਥਨਾ ਯਿਸੂ ਦੇ ਨਾਮ ਦੇ ਵਿੱਚ ਖੁਦਾਵੰਦ, ਜਿੰਨੀਆਂ ਦੁਸ਼ਟ ਆਤਮਾ ਤੇਰੇ ਲੋਕਾਂ ਨੂੰ ਤੇਰੇ ਵਚਨ ਤੋਂ ਦੂਰ ਕਰਦੀਆਂ, ਤੇਰੀ ਪ੍ਰੈਜ਼ੈਂਸ ਤੋਂ ਦੂਰ ਕਰਦੀਆਂ ਪਰਮੇਸ਼ਰ, ਪਵਿੱਤਰਤਾਈ ਤੋਂ ਜੁਦਾ ਕਰਦੀਆਂ ਪਰਮੇਸ਼ਰ, ਪਾਪ ਦੇ ਵਿੱਚ ਫਸਾਉਂਦੀਆਂ ਪਰਮੇਸ਼ਰ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਜੋ ਇਹਨਾਂ ਦੇ ਘਰਾਂ ਪਰਿਵਾਰਾਂ 'ਚ, ਇਹਨਾਂ ਦੀ ਲਾਈਫ 'ਚ ਕੰਮ ਕਰ ਰਹੀਆਂ, ਉਹਨਾਂ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਸੋ ਕਹੋ ਕਿ ਹੇ ਪਰਮੇਸ਼ਰ, ਹਰ ਇੱਕ ਉਹ ਆਤਮਾ ਜੋ ਤੂੰ ਨਹੀਂ ਭੇਜਿਆ ਪਰ ਮੇਰੀ ਲਾਈਫ 'ਚ ਐਂਟਰ ਹੋ ਚੁੱਕਿਆ, ਮੇਰੇ ਘਰਾਣੇ 'ਚ ਐਂਟਰ ਹੋ ਚੁੱਕਿਆ ਪਰਮੇਸ਼ਰ, ਹਰ ਇੱਕ ਉਹ ਆਤਮਾ ਪਰਮੇਸ਼ਰ ਜੋ ਯਹੋਵਾ ਤੇਰੇ ਵੱਲੋਂ ਨਹੀਂ ਆ, ਅੱਜ ਮੇਰੀ ਲਾਈਫ 'ਚ ਐਂਟਰ ਹੋ ਚੁੱਕਿਆ। ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦਾ, ਯਿਸੂ ਮਸੀਹ ਰਾਜਾ, ਤੇਰੀ ਅੱਗ ਸਵਰਗੋਂ ਉਤਰੇ, ਹਰ ਇੱਕ ਉਹ ਆਤਮਾ ਨੂੰ ਮੇਰੀ ਲਾਈਫ ਚੋਂ ਆਊਟ ਕਰੇ, ਆਊਟ ਕਰੇ, ਆਊਟ ਕਰੇ, ਆਊਟ ਕਰੇ। ਕਹੋ ਕਿ ਡੈਵਲ, ਮੈਂ ਤੈਨੂੰ ਕਮਾਂਡ ਕਰਦਾ, ਆਊਟ, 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 ਆਊਟ। ਮੇਰੇ ਬੱਚਿਆਂ ਦੀ ਲਾਈਫ ਚੋਂ, ਮੇਰੀ ਮੈਰਿਡ ਲਾਈਫ ਚੋਂ, ਮੇਰੇ ਫਾਈਨੈਂਸ ਚੋਂ, ਮੇਰੀ ਜ਼ਿੰਦਗੀ ਚੋਂ, ਮੇਰੀ ਹੈਲਥ ਚੋਂ, ਮੇਰੀ ਬੁੱਧੀ ਚੋਂ ਹਰ ਇੱਕ ਉਹ ਆਤਮਾ ਜੋ ਯਹੋਵਾ ਨੇ ਨੇ ਭੇਜਿਆ, ਅੱਜ ਉਹ ਮੇਰੀ ਲਾਈਫ ਚੋਂ ਆਊਟ ਹੋਵੇ, ਮੇਰੇ ਘਰਾਣੇ ਚੋਂ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਕਹੋ devil, catch fire, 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 catch fire. ਪਵਿੱਤਰ ਆਤਮਾ ਦੀ ਅੱਗ ਹਰ ਇੱਕ ਉਹ ਦੁਸ਼ਟ ਆਤਮਾ ਦੇ ਉੱਤੇ ਉਤਰੇ, ਸਾਰੇ ਜਾਦੂ ਟੋਣਿਆਂ ਦੇ ਉੱਤੇ ਉਤਰੇ, ਹਰ ਇੱਕ ਉਹ ਕੀਤੇ ਕਰਾਏ ਖਾਦੇ ਖੜਾਏ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਜਿੰਨੇ ਸਟਰਗਲ ਤੁਹਾਡੀ ਲਾਈਫ 'ਚ ਆ, ਅੱਜ ਮੈਂ ਯੀਸ਼ੂ ਮਸੀਹ ਦੇ ਨਾਮ 'ਚ ਪ੍ਰਾਰਥਨਾ ਕਰਦੀ ਹਾਂ, ਹਰ ਇੱਕ ਉਹ ਸਟਰਗਲ ਤੁਹਾਡੀ ਲਾਈਫ 'ਚੋਂ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ in the mighty name of Jesus. ਔਰ ਖੁਦਾਵੰਦ ਯਹੋਵਾ ਪਰਮੇਸ਼ਰ, ਜਿੰਨੇ ਰੋਗੀ ਅੱਜ ਦੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਪਰਮੇਸ਼ਰ ਤੇਰਾ ਅਭਿਸ਼ੇਕ ਉਹਨਾਂ ਨੂੰ ਟੱਚ ਕਰੇ ਔਰ ਖੁਦਾਵੰਦ ਯਹੋਵਾ ਤੇਰੀ ਪਵਿੱਤਰ ਅਗਨੀ ਉਹਨਾਂ ਤੇ ਉਤਰੇ। ਯਿਸੂ ਰਾਜਾ, ਤੇਰੇ ਕੋੜਿਆਂ ਦੀ ਸਾਮਰਥ ਉਹਨਾਂ ਨੂੰ ਟੱਚ ਕਰੇ। ਉਹ ਤੇਰੇ ਕੋੜੇ ਖਾਣ ਨਾਲ ਚੰਗੇ ਹੋ ਚੁੱਕੇ ਆ। ਹਰ ਵੀਕਨੈਸ, ਹਰ ਇੱਕ ਉਹ ਕਮੀ ਕਮਜ਼ੋਰੀ ਪਰਮੇਸ਼ਰ, ਹਰ ਇੱਕ ਉਹ ਟੀਬੀ, ਸ਼ੂਗਰ, ਸਰਵਾਈਕਲ, ਮਾਈਗ੍ਰੇਨ, ਪੱਥਰੀਆਂ, ਗਿਲਟੀਆਂ, ਰਸੌਲੀਆਂ, ਖੁਦਾਵੰਦ ਯਹੋਵਾ ਸਾਮਰਥੀ ਪਰਮੇਸ਼ਰ, ਤੇਰੇ ਨਾਮ 'ਚ ਇੱਕ ਇੱਕ ਜਨ ਚੰਗਾ ਹੋ ਜਾਵੇ, ਚੰਗਾ ਹੋ ਜਾਵੇ। ਯਿਸੂ ਦੇ ਨਾਮ 'ਚ ਇੱਕ ਇੱਕ ਜਨ ਆਪਣੀ ਚੰਗਿਆਈ ਨੂੰ ਗ੍ਰਹਿਣ ਕਰ ਲਓ। ਚੰਗੇ ਹੋ ਜਾਓ, ਚੰਗੇ ਹੋ ਜਾਓ, ਚੰਗੇ ਹੋ ਜਾਓ, ਚੰਗੇ ਹੋ ਜਾਓ ਯਿਸੂ ਦੇ ਨਾਮ ਦੇ ਵਿੱਚ। ਹਰ ਇੱਕ ਆਤਮਾ, ਦੁਸ਼ਟ ਆਤਮਾ, ਜਾਦੂ ਟੋਣਾ ਜੋ ਤੁਹਾਡੇ ਘਰਾਂ ਪਰਿਵਾਰਾਂ 'ਚ ਕੰਮ ਕਰ ਰਿਹਾ, ਸੁਪਨਿਆਂ ਦੇ ਦੁਆਰਾ ਤੁਹਾਨੂੰ ਤੰਗ ਕਰ ਰਿਹਾ, ਤੁਹਾਡੀ ਲਾਈਫ ਤੇ ਅਟੈਕ ਕਰ ਰਿਹਾ, ਤੁਹਾਨੂੰ ਫਿਰ ਤੋਂ ਮੋੜ ਕੇ ਉੱਥੇ ਹੀ ਉਹਨਾਂ ਸਿਚੁਏਸ਼ਨ ਦੇ ਵਿੱਚ ਫਸਾ ਦਿੰਦਾ, ਉਹਨਾਂ ਸਭ ਦੁਸ਼ਟ ਆਤਮਾ ਦੇ ਉੱਤੇ ਮੈਂ ਕਮਾਂਡ ਕਰਦੀ, ਫੇਲਿਅਰ ਸਪਿਰਿਟ, ਹਰ ਇੱਕ ਉਹ ਘਾਤ ਕਰਨ ਵਾਲਾ, ਨਾਸ਼ ਕਰਨ ਵਾਲਾ ਆਤਮਾ, ਤੁਹਾਡੇ ਫਾਈਨੈਂਸ ਨੂੰ ਖਾਣ ਵਾਲੀਆਂ ਗੰਦੀਆਂ ਸਪਿਰਿਟ, ਸਾਰੇ ਰੋਗ ਦੇ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਐ ਡੈਵਲ, ਜਾਦੂ ਟੋਣੇ, catch fire, catch fire, catch fire, catch fire, catch fire, catch fire, catch fire. ਜਿੰਨੇ ਸ਼ੈਤਾਨੀ ਲੋਕ ਤੁਹਾਡੇ ਘਰਾਂ ਪਰਿਵਾਰਾਂ 'ਚ ਪਰਮੇਸ਼ਰ ਨੇ ਨਹੀਂ ਭੇਜੇ, ਅੱਜ ਉਹ ਤੁਹਾਡੇ ਘਰਾਂ ਪਰਿਵਾਰਾਂ 'ਚ ਜ਼ਾਹਿਰ ਹੋਣ। ਸਾਰੇ ਯਿਸੂ ਦੇ ਨਾਮ ਦੇ ਚੋਂ ਲੋਕ ਤੁਹਾਡੀਆਂ ਜ਼ਿੰਦਗੀਆਂ ਦੇ ਉੱਤੇ ਜ਼ਾਹਿਰ ਕਰਦਾ ਵੀ ਮੇਰਾ ਪਰਮੇਸ਼ਰ, ਔਰ ਉਹ ਸ਼ੈਤਾਨੀ ਲੋਕ ਤੁਹਾਡੇ ਲੋਕਾਂ, ਤੁਹਾਡੇ ਪਰਿਵਾਰਾਂ ਨੂੰ, ਤੁਹਾਡੀਆਂ ਜ਼ਿੰਦਗੀਆਂ ਨੂੰ ਛੱਡ ਕੇ ਜਾਣ ਯਿਸੂ ਦੇ ਨਾਮ ਦੇ ਵਿੱਚ, ਔਰ ਤੁਹਾਡੇ ਡਾਕੂਮੈਂਟਸ, ਤੁਹਾਡੀਆਂ ਫਾਈਲਸ ਫੇਵਰ ਪਾਉਣ।
ਖੁਦਾਵੰਦ ਯਿਸੂ ਮਸੀਹ ਦੇ ਨਾਮ 'ਚ ਖੁਦਾਵੰਦ ਤੁਹਾਨੂੰ ਡਿਵਾਈਨ ਹੈਲਪਰ ਦਵੇ, ਤੁਹਾਨੂੰ ਆਪਣੀਆਂ ਪ੍ਰਾਪਰਟੀਆਂ ਦੇ ਨਾਲ ਬਲੈਸ ਕਰੇ, ਤੁਸੀਂ ਆਪਣੀਆਂ ਵਾਹੀਕਲਸ ਦੇ ਨਾਲ ਬਲੈਸ ਹੋਵੋ। ਪਰਮੇਸ਼ਰ ਦਾ ਫੇਵਰ ਤੁਹਾਡੇ ਲਈ ਬੋਲੇ। ਸਭ ਦੁਸ਼ਟ ਆਤਮਾ, ਡਿਲੇ ਦੀਆਂ ਆਤਮਾ, ਫੇਲਿਅਰ ਸਪਿਰਿਟ ਤੁਹਾਨੂੰ ਛੱਡ ਕੇ ਜਾਣ ਯਿਸੂ ਦੇ ਨਾਮ 'ਚ। ਖੁਦਾਵੰਦ ਤੁਹਾਡੀ ਸਾਮਰਥ ਇਹਨਾਂ ਨੂੰ ਟੱਚ ਕਰੇ, ਬਲੈਸ ਕਰੇ ਔਰ ਖੁਦਾਵੰਦ ਅੱਜ ਦੀ ਸਵੇਰ ਵਿੱਚ ਇਹ ਕੀਤੀਆਂ ਪ੍ਰਾਰਥਨਾਵਾਂ ਇਹਨਾਂ ਦੀਆਂ ਜ਼ਿੰਦਗੀਆਂ 'ਚ ਸੌ ਗੁਣਾ ਫਲ ਲੈ ਕੇ ਆਵੇ ਪਰਮੇਸ਼ਰ। ਖੁਦਾਵੰਦ ਅੱਜ ਦਾ ਵਚਨ ਇਹਨਾਂ ਦੀਆਂ ਜ਼ਿੰਦਗੀਆਂ 'ਚ ਸੌ ਗੁਣਾ ਫਲ ਲੈ ਕੇ ਆਵੇ ਪਰਮੇਸ਼ਰ। ਖੁਦਾਵੰਦ ਯਹੋਵਾ, ਮੁਬਾਰਕ ਹੈ ਲੋਕ ਜੋ ਤੇਰੇ ਤੇ ਵਿਸ਼ਵਾਸ ਕਰਦੇ, ਜੋ ਤੇਰੇ ਤੇ ਭਰੋਸਾ ਰੱਖਦੇ ਪਿਤਾ। ਔਰ ਅੱਜ ਜਿੰਨੇ ਜਨ ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ ਤੇਰੀ ਪ੍ਰੈਜ਼ੈਂਸ ਦੇ ਵਿੱਚ ਬੈਠੇ, ਅੱਜ ਦੀਆਂ ਪ੍ਰਾਰਥਨਾਵਾਂ ਨੂੰ ਕੀਤਾ, ਇਹ ਤੇਰੀ ਮਹਿਮਾ ਨੂੰ ਦੇਖਣ ਪਰਮੇਸ਼ਰ। ਤੇਰੇ ਗਵਾਹੀਆਂ ਦੇ ਬਾਦਲ ਇਹਨਾਂ ਨੂੰ ਘੇਰ ਲੈਣ। ਪਵਿੱਤਰ ਆਤਮਾ, ਤੁਹਾਡੀ ਸਾਮਰਥ ਇਹਨਾਂ ਨੂੰ ਟੱਚ ਕਰੇ ਪਰਮੇਸ਼ਰ ਔਰ ਇਹ ਵੱਡੀਆਂ ਵੱਡੀਆਂ ਗਵਾਹੀਆਂ ਨਾਲ ਵਾਪਸ ਆਉਣ ਯੀਸ਼ੂ ਰਾਜਾ। ਔਰ ਖੁਦਾਵੰਦ ਅੱਜ ਤੇਰੇ ਲੋਕਾਂ ਨੂੰ ਮੈਂ ਤੇਰੇ ਹੱਥਾਂ 'ਚ ਦਿੰਨੀ ਆ ਪਰਮੇਸ਼ਰ। ਤੇਰੇ ਲਹੂ 'ਚ ਮੈਂ ਇਹਨਾਂ ਨੂੰ ਬਲੈਸ ਕਰਦੀ, ਪ੍ਰੋਟੈਕਟ ਕਰਦੀ ਆ ਪਰਮੇਸ਼ਰ। ਇਹਨਾਂ ਨੂੰ ਮੈਂ ਮਸਹ ਕਰਦੀ ਯਿਸੂ ਦੇ ਨਾਮ ਦੇ ਵਿੱਚ। ਅੱਜ ਦੇ ਇਹਨਾਂ ਦੇ ਸਾਰੇ ਕੰਮ, ਸਫ਼ਰ ਮੁਬਾਰਕ ਹੋਣ ਪਰਮੇਸ਼ਰ। ਡੈਵਲ ਦੀਆਂ ਸਾਰੀਆਂ ਯੋਜਨਾਵਾਂ ਨਾਸ਼ ਹੋ ਜਾਣ। ਖੁਦਾਵੰਦ ਇਹਨਾਂ ਦਾ ਆਉਣਾ ਜਾਣਾ ਮੁਬਾਰਕ ਹੋਵੇ। ਹਰ ਬੈਡ ਨਿਊਜ਼ ਨੂੰ, ਹਰ ਐਕਸੀਡੈਂਟ ਦੀ ਸਪਿਰਿਟ ਨੂੰ, ਹਰ ਰੋਗ ਨੂੰ ਮੈਂ ਕੈਂਸਲ ਕਰਦੀ ਹਾਂ ਪਰਮੇਸ਼ਰ। ਹਰ ਦੈਤ ਦੀ ਗੰਦੀ ਆਤਮਾ ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ। ਹਰ ਬੈਡ ਨਿਊਜ਼ ਤੇ ਹੋਲੀ ਗੋਸਟ ਦੀ ਫਾਇਰ ਉਤਰੇ। ਤੇਰੇ ਸਵਰਗੀ ਦੂਤ ਇਹਨਾਂ ਦੇ ਅੰਗ ਸੰਗ ਹੋਣ, ਅੱਗੇ ਹੋ ਕੇ ਚੱਲਣ। ਪਵਿੱਤਰ ਆਤਮਾ, ਤੁਹਾਡੀ ਸਾਮਰਥ ਪਰਮੇਸ਼ਰ ਇਹਨਾਂ ਨੂੰ ਟੱਚ ਕਰੇ, ਇਹਨਾਂ ਦੀ ਅਗਵਾਈ ਕਰੇ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ 'ਚ ਸਭ ਬੋਲੋ, ਆਮੀਨ, ਆਮੀਨ।